ਜਿਹੜੇ ਸੱਜਣ ਕੋਈ ਵਛੇਰਾ ਲੱਭਦੇ ਆ ਨਾ ਚੰਗੇ ਖਾਨਦਾਨ ਦਾ, ਦੋ ਚੰਗੇ ਖਾਨਦਾਨਾਂ ਦਾ ਸੁਮੇਲ ਆ, ਇਹਨੇ ਨੀਲਾ ਹੋ ਜਾਣਾ ਮਿੱਤਰੋ। ਜੰਮਦਾ ਬੱਚਾ ਕੁਮੈਤ ਸੀ, ਸਾਰੇ ਜਨਮ ਤੋਂ ਲੈ ਕੇ ਫੋਟੋ ਵੀਡੀਓ ਡੀਐਨਏ ਤਾਈਂ ਗਾਰੰਟੀ ਦਵਾਂ। ਬੱਚਾ ਹਜੇ ਪੰਜ ਮਹੀਨਿਆਂ ਦਾ ਹੋਇਆ ਤੇ ਸਾਲ ਦੇ ਬੱਚਿਆਂ ਦਾ ਮੁਕਾਬਲਾ ਕਰਦਾ। ਕੱਦ ਕੁੱਦ ਜੇ ਦੇਖਿਓ, ਇੱਕ ਤਾਂ ਇਹਦੇ 'ਚ ਚੈਂਪੀਅਨ ਬਲੱਡ ਲਾਈਨ ਆ, ਚੈਂਪੀਅਨ ਨਹੀਂ ਦੋਸਤੋ, champion of champion blood line ਆ, ਤੇ ਦੂਜੀ ਮਾਂ ਵੀ ਚੰਗੀ ਬਲੱਡ ਲਾਈਨ 'ਚ। ਸਾਰੀ ਡਿਟੇਲ ਦਵਾਂ ਤੇ ਰੇਟ ਤਾਂ ਜਮਾਂ ਹੀ ਥੱਲੇ ਬੈਠਾ, ਮੰਨ ਲਓ ਸਸਤਾ ਹੀ ਆ ਬੱਚਾ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਸੱਜਰੀ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਅੱਜ ਵਛੇਰਾ ਲਿਆਏ ਤੁਹਾਡੇ ਲਈ ਜਮਾਂ ਹੌਲੇ ਮੁੱਲ ਦਾ, ਚੰਗਾ ਬਣਨ ਵਾਲਾ, ਬਾਡਾ ਬਣਤਰ ਮਜ਼ਬੂਤ ਆ, ਨਿੱਕੀ ਉਮਰ ਦਾ, ਪਰ ਹਾਈਟ ਦੱਸੋ, ਦੇਖਣ ਨੂੰ ਸਾਲ ਦਾ ਲੱਗਿਆ ਪਰ ਬੱਚਾ ਮੂੰਹ ਹਜੇ ਚੌਕੜਾ, ਪੱਟ ਕੇ ਦੇਖ ਲਿਓ ਦੰਦ ਜਦੋਂ ਆਏ। ਵਾਲ ਭੌਰੀਆਂ ਦਾ ਸਾਫ਼ ਆ, ਰੰਗ ਰੁੰਗ ਚੰਗਾ, ਤੇ ਮੇਨ ਗੱਲ ਆ ਜਿਹੜਾ ਖਾਨਦਾਨੀ ਆ ਬੱਚਾ। ਦੋਨੇ ਪਾਸੇ ਮੱਝੂ ਕੇ ਲਾਈਨ ਦਾ, ਮੱਝੂ ਕੇ ਤੇ ਆਲੀਸ਼ਾਨ ਲਾਈਨ ਦਾ ਸੁਮੇਲ ਆ। ਇੱਕ ਪਾਸੇ ਮਜ਼ਬੂਤੀ ਵਾਲੀ ਲਾਈਨ ਪੰਜਾਬ ਨਸਲ, ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ champion of champion blood line. ਹਾਂਜੀ ਦੋਸਤੋ, ਸਾਰੀ ਡਿਟੇਲ ਹੀ ਦਵਾਂ, ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਭਰਾ ਨੇ ਚੰਗਾ ਜਾਨਵਰ ਥੋੜ੍ਹੇ ਪੈਸੇ ਲਾ ਕੇ ਲਾਉਣਾ ਨਾ, ਉਹਦੇ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਨਖਰਾ ਨੁਖਰਾ ਪੂਰਾ ਬੱਚੇ, ਰੱਸਾ ਆਦਿ ਪਾਇਆ। ਆਜੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਡਿਟੇਲ ਦਿੰਦੇ ਹਾਂ। ਦੋਸਤੋ, ਜਿਵੇਂ ਮੈਂ ਸ਼ੁਰੂ 'ਚ ਹੀ ਦੱਸਿਆ ਵੀ ਬੱਚਾ ਪੰਜ ਕੁ ਮਹੀਨਿਆਂ ਦਾ ਹੋਇਆ ਹਜੇ, ਪਰ ਦੇਖਣ ਨੂੰ ਸਾਲ ਦਾ ਲੱਗਦਾ, ਪੰਜੋਂ ਵੀ ਹਜੇ ਘੱਟ ਹੋਊ, ਵੱਧ ਨਹੀਂ ਹੋਊ। ਜਨਮ ਤੋਂ ਲੈ ਕੇ ਸਾਰੇ ਜਨਮ ਦੀ ਜੰਮਦੇ ਦੀ ਫੋਟੋ ਵੀਡੀਓ ਮਿਲ ਜੂ, ਮੀਟਿੰਗ ਦੀ ਇਹਦੀ ਮਾਂ ਪਿਓ ਦੀ ਵੀਡੀਓ ਮਿਲ ਜੂ, ਡੀ ਐਨ ਏ ਤਾਂ ਗਾਰੰਟੀ ਦੇ ਦਾਂਗੇ। ਇਸ ਤੋਂ ਵੱਡੀ ਕੋਈ ਹੋਰ ਤਾਂ ਆਪਾਂ ਚੀਜ਼ ਕਹਿ ਨਹੀਂ ਸਕਦੇ, ਜਿਹੜੇ ਆਪਾਂ ਵੀਡੀਓ 'ਚ ਮਾਂ ਪਿਓ ਬੋਲਤਾ ਨਾ, ਆਹ ਪ੍ਰੂਫ ਇੱਕ ਹਿਸਾਬ ਦਾ ਮੰਨ ਲਓ ਪ੍ਰੂਫ ਰਹਿ ਜਾਣਾ। ਤੇ ਪਹਿਲਾਂ ਆਪਾਂ ਦੱਸਦੇ ਹਾਂ ਜੀ ਇਹਦੇ ਪਿਓ ਬਾਰੇ, ਦਾਦੇ ਤੋਂ ਸ਼ੁਰੂ ਕਰਦੇ ਹਾਂ। ਚੈਂਪੀਅਨ ਆਫ ਚੈਂਪੀਅਨ ਘੋੜਾ ਤਾਂ ਤੁਸੀਂ ਸੁਣਿਆ ਹੀ ਹੋਣਾ, ਅਲਬਖਸ਼, ਜਿਹੜੇ ਸ਼ੋਅ 'ਚ ਵੀ ਗਿਆ ਆਪਦੇ ਨੰਬਰ ਲਾਏ ਬਿਨਾਂ ਨਹੀਂ ਮੁੜਿਆ। ਐਂ ਨਹੀਂ ਵੀ ਜੇ ਉਹ ਉਹ 'ਚ ਜਾ ਵੜਿਆ ਤਾਂ ਪਹਿਲੇ ਥਾਂ ਦੂਜਾ ਹੋ ਜੂ। ਜਿਹੜੇ ਸ਼ੋਅ 'ਚ ਹੈਗਾ ਪਹਿਲਾ ਨੰਬਰ ਲਾਇਆ ਤੇ ਚੈਂਪੀਅਨ ਆਫ ਚੈਂਪੀਅਨ ਵੀ ਬਣਿਆ। ਅਲਬਖਸ਼ ਦਾ ਮਿੱਤਰੋ ਪੋਤਾ ਤੇ ਬਾਈ ਸੋਨੂ ਪੜੈਣ ਕੋਲ ਕੁਮੈਤ ਬੱਚਾ ਸੀ ਦੋ ਦੰਦ, ਉਹਦਾ ਬੱਚਾ ਉਹ ਵਿਕ ਕੇ ਬਾਹਰ ਚਲਿਆ ਗਿਆ, ਸੇਲ ਹੋ ਗਿਆ ਘੋੜਾ। ਤੇ ਇਹਦੀ ਮਾਂ ਦੋਸਤੋ ਇੱਕ ਰੰਗੀ ਨੀਲੀ ਹੈ, ਵੀਡੀਓ ਦੇ ਵਿੱਚ ਵੀ ਨਾਲ ਫਿਰਦੀ ਇੱਕ ਦੋ ਕਲਿੱਪਾਂ ਦੇ ਵਿੱਚ ਆਈ ਆ, ਉਹ ਤੁਸੀਂ ਦੇਖ ਸਕਦੇ ਆ। ਸੱਠ ਪਲੱਸ ਦੀ ਇਹਦੀ ਮਾਂ ਦੋਸਤੋ, ਹਸਨਪੁਰ ਵਾਲੇ ਘੋੜੇ ਦੀ ਆ, ਫੌਜੀ ਦੀ ਦੋਹਤੀ ਆ।
ਤੇ ਬੱਚਾ ਮਿੱਤਰੋ ਜੰਮਦਾ ਕੁਮੈਤ ਸੀ, ਪਰ ਹੌਲੀ ਹੌਲੀ ਰੰਗ ਨੀਲਾ ਕਰ ਜਾਂਦਾ। ਹਜੇ ਜਿਵੇਂ ਪੰਜ ਕੁ ਮਹੀਨਿਆਂ ਦਾ ਹੋਇਆ, ਜਦੋਂ ਇਹਨੇ ਉਮਰ 'ਚ ਹੋਣਾ ਤੇ ਇਹਨੇ ਮੇਰੇ ਹਿਸਾਬ ਨਾਲ ਪੂਰਾ ਨੀਲਾ ਹੋ ਜੂ, ਕਿਉਂਕਿ ਇਹਦਾ ਦਾਦਾ ਵੀ ਨੀਲਾ ਤੇ ਮਾਂ ਵੀ ਨੀਲੀ ਹੈ ਤੇ ਪਿਓ ਇਹਦਾ ਕੁਮੈਤ ਸੀ। ਸਾਰੇ ਮਾਂ ਪਿਓ ਦੀ ਜੰਮਦੇ ਦੀ ਬੱਚੇ ਦੀ ਫੋਟੋਆਂ, ਮਾਂ ਦੇ ਨਾਲ ਫਿਰਦੇ ਦੀਆਂ, ਪਿਓ ਦੀ ਮੀਟਿੰਗ ਦੀਆਂ, ਮਾਂ ਪਿਓ ਦੀ ਮੀਟਿੰਗ ਦੀਆਂ, ਸਾਰੀਆਂ ਪ੍ਰੂਫ ਮਿਲ ਜੂ। ਤੇ ਮੇਨ ਗੱਲ ਆ ਵੀ ਇੰਨੇ ਭਾਅ 'ਚ ਨਹੀਂ ਮਿਲਦਾ, ਜਮਾਂ ਥੋੜ੍ਹੇ ਜਿਹੇ ਮੁੱਲ ਦਾ, ਹਜ਼ਾਰਾਂ 'ਚ ਬੱਚਾ ਮਿਲ ਜੂ, ਜਮਾਂ ਜਾਇਜ਼ ਰੇਟ ਦਾ ਬੱਚਾ। ਜੇ ਕਿਸੇ ਨੇ ਜਮਾਂ ਥੋੜ੍ਹੇ ਪੈਸੇ ਲਾਉਣੇ ਹੋਣ ਤਾਂ ਉਹ ਆਹ ਫੋਨ ਨੰਬਰ ਦਿੱਤੇ, ਫੋਨ ਲਾ ਕੇ ਪੁੱਛ ਸਕਦਾ। ਬਾਲ ਭੌਰੀਆਂ ਦਾ ਹੱਥਾਂ ਪੈਰਾਂ ਜਮਾਂ ਸਾਫ਼।